ਦੋ ਜਹਾਨਾਂ ਦੇ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਧੂਬੜੀ ਸਾਹਿਬ ਵਿਖੇ ਸੁਭਾਏਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ, ਮੁਖੀ ਬੁੱਢਾ ਦਲ ਛਿਆਨਵੇਂ ਕਰੋੜੀ, ਉਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਤਿਹਾਸ ਦੀ ਇੱਕ ਤੰਦ ਨੂੰ ਛੂਹਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਕਿ ਮਨੁੱਖੀ ਹੱਕਾਂ ਦੇ ਵਾਸਤੇ, ਧਾਰਮਿਕ ਆਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਆਪਣੇ ਤਿੰਨ ਸਿੱਖਾਂ ਦੇ ਸਮੇਤ ਸ਼ਹਾਦਤ ਦਿੱਤੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਹੀ ਐਸਾ ਵਾ, ਉਹਨਾਂ ਨੇ ਹਮੇਸ਼ਾ ਹੀ ਮਜ਼ਲੂਮ ਭਾਵੇਂ ਕੋਈ ਵੀ ਸੀ, ਹਰੇਕ ਮਜ਼ਲੂਮ ਦੀ ਬਾਂਹ ਫੜੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਇਸ ਅਸਥਾਨ ਤੇ ਵੀ ਆਏ ਆ ਤਾਂ ਇੱਥੇ ਗੁਰੂ ਘਰ ਦਾ ਸ਼ਰਧਾਲੂ ਰਾਜਾ ਰਾਮ ਸਿੰਘ, ਉਸ ਨੂੰ ਔਰੰਗਜ਼ੇਬ ਨੇ ਇੱਕ ਨੀਤੀ ਦੇ ਤਹਿਤ ਇੱਥੇ ਭੇਜਿਆ ਔਰ ਉਹਦੀ ਜਿਹੜੀ ਲੜਾਈ ਆ ਰਾਜਾ ਚਤੁਰਧੁਜ ਪਣੀਪਾਲ ਸਿੰਘ ਉਹਦੇ ਨਾਲ ਝਗੜਾ ਸੀ। ਔਰੰਗਜ਼ੇਬ ਦੀ ਨੀਤੀ ਇਹ ਸੀ ਭਈ ਜੇ ਤਾਂ ਰਾਜਾ ਰਾਮ ਸਿੰਘ ਦੁਨੀਆ ਤੋਂ ਚਲਾ ਗਿਆ ਤਾਂ ਵੀ ਮੈਨੂੰ ਲਾਭ ਹੈ, ਤੇ ਜੇ ਇਹਨੇ ਰਾਜਾ ਪਣੀਪਾਲ ਸਿੰਘ ਨੂੰ ਮਾਰ ਦਿੱਤਾ ਤੇ ਤਾਂ ਵੀ ਮੈਨੂੰ ਲਾਭ। ਹੁਣ ਜਿਹੜਾ ਰਾਜਾ ਰਾਮ ਸਿੰਘ ਹੈ, ਇਹ ਗੁਰੂ ਘਰ ਦਾ ਸ਼ਰਧਾਲੂ, ਇਹ ਨੁਕਤਾ ਬਹੁਤ ਧਿਆਨ ਮੰਗਦਾ। ਹੁਣ ਰਾਜੇ ਨੇ ਗੁਰੂ ਨੂੰ ਯਾਦ ਕੀਤਾ ਤੇ ਆਪਣੇ ਸੇਵਕ ਦੀ ਅਰਦਾਸ ਸੁਣ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਭਾਈ ਮਤੀ ਦਾਸ ਜੀ ਤੇ ਹੋਰ ਸਿੱਖਾਂ ਦੇ ਸਮੇਤ ਸੰਨ ਸੋਲਾਂ ਸੌ ਸਤਾਹਠ ਈਸਵੀ ਦੇ ਵਿੱਚ ਇਤਿਹਾਸਕਾਰਾਂ ਨੇ ਲਿਖਿਆ ਕਿ ਇੱਥੇ ਪਹੁੰਚਦੇ।
ਪਹਿਲੀ ਗੱਲ ਤੇ ਇਹ, ਗੁਰੂ ਸਿੱਖ ਦੀ ਅਰਦਾਸ ਸੁਣਦਾ ਹੈ ਔਰ ਭਾਵੇਂ ਕਿੰਨੀ ਵੀ ਦੂਰ ਆਉਣਾ ਪਵੇ ਗੁਰੂ ਆਉਂਦਾ ਹੈ। ਇਹ ਭਰੋਸਾ ਸਾਨੂੰ ਸਾਰਿਆਂ ਨੂੰ ਦਸ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਉੱਤੇ ਅੱਜ ਵੀ ਚਾਹੀਦਾ ਹੈ ਕਿ ਗੁਰੂ ਹਾਜ਼ਰ ਨਾਜ਼ਰ ਹੈ, ਗੁਰੂ ਅਰਦਾਸ ਸੁਣਦਾ ਹੈ ਤੇ ਗੁਰੂ ਆਉਂਦਾ ਹੈ। ਦੂਜੀ ਗੱਲ, ਪਾਤਸ਼ਾਹ ਨੇ ਇਸ ਮੁਬਾਰਕ ਅਸਥਾਨ ਤੇ ਆਣ ਕੇ ਇਹਨਾਂ ਦੋਨਾਂ ਰਾਜਿਆਂ ਦੇ ਝਗੜੇ ਨੂੰ ਖਤਮ ਕਰ ਦਿੱਤਾ, ਸੁਲ੍ਹਾ ਸਫਾਈ ਕਰਵਾ ਦਿੱਤੀ। ਤੇ ਮੈਂ ਬੇਨਤੀ ਕਰਾਂ, ਭਾਵੇਂ ਕਿ ਠੀਕ ਹੈ, ਇੱਥੇ ਤੇ ਮੈਨੂੰ ਪਤਾ ਲੱਗਾ ਕਿ ਬਹੁਤੇ ਸਿੱਖ ਜਾਂ ਸਾਡੇ ਸਿੱਖ ਭਰਾ ਮਿਲ ਜੁਲ ਕੇ ਰਹਿੰਦੇ, ਪਰ ਕਿਉਂਕਿ ਗੱਲ ਮੀਡੀਏ ਦੇ ਰਾਹੀਂ ਸਮੁੱਚੇ ਸੰਸਾਰ ਤੱਕ ਜਾ ਰਹੀ ਆ, ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਦਾ ਕਿ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੇ ਕਿੱਡੀ ਦੂਰ ਸੀ ਇੱਥੋਂ ਪੰਜਾਬ, ਫੇਰ ਪਟਨਾ ਸਾਹਿਬ, ਇੱਥੇ ਆਣ ਕੇ ਦੋ ਰਾਜਿਆਂ ਦਾ ਝਗੜਾ ਨਿਬੇੜ ਦਿੱਤਾ, ਸੁਲ੍ਹਾ ਸਫਾਈ ਕਰਵਾ ਦਿੱਤੀ, ਤਾਂ ਕਿ ਐਵੇਂ ਨਾ ਕੋਈ ਇਹਦਾ ਲਾਭ ਲੈ ਜਾਵੇ। ਤੇ ਲਾਭ ਕੌਣ ਲੈਂਦਾ ਸੀ? ਦਿੱਲੀ ਬੈਠਾ ਹੋਇਆ ਔਰੰਗਜ਼ੇਬ। ਅੱਜ ਵੀ ਮੈਂ ਕੌਮ ਨੂੰ ਅਪੀਲ ਕਰਦਾ ਹਾਂ, ਸਾਡੇ ਕੋਈ ਬਹੁਤੇ ਵੱਡੇ ਮਤਭੇਦ ਨਹੀਂ, ਛੋਟੀਆਂ ਛੋਟੀਆਂ ਐਵੇਂ ਸਾਡੀਆਂ ਲੜਾਈਆਂ ਵਾ। ਅੱਜ ਕੌਮ ਇਹ ਮੰਗ ਕਰਦੀ ਆ, ਅਸੀਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ ਮਨਾ ਰਹੇ ਹਾਂ, ਤਾਂ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈਏ, ਇੱਕ ਮੁੱਠ ਹੋ ਕੇ ਇੱਕ ਝੰਡੇ ਹੇਠਾਂ ਆਣ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰੀਏ। ਕਿਉਂਕਿ ਅੱਜ ਸਾਰਾ ਸੰਸਾਰ ਅੱਜ ਸਾਰਾ ਸੰਸਾਰ ਹੀ ਜਿਹੜਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਵੱਲ ਦੇਖ ਰਿਹਾ ਕਿ ਸਿੱਖ ਜਿਹੜੇ ਨੇ ਇਹ ਗੁਰੂ ਗ੍ਰੰਥ ਸਾਹਿਬ, ਦਸ਼ਮੇਸ਼ ਪਾਤਸ਼ਾਹ, ਉਹਨਾਂ ਦੇ ਫਲਸਫੇ ਦੇ ਮੁਤਾਬਕ ਇਸ ਜਲਦੇ ਹੋਏ ਸੰਸਾਰ ਨੂੰ ਇੱਕ ਸੇਧ ਦੇਣਗੇ, ਇਹ ਗੁਰੂ ਦੇ ਫਲਸਫੇ ਦੇ ਰਾਹੀਂ ਮਾਰਗਦਰਸ਼ਨ ਕਰਨਗੇ। ਅੱਜ ਵੀ ਦੁਨੀਆ ਨੂੰ ਲੋੜ ਹੈ ਭਾਈਚਾਰੇ ਦੀ, ਇਤਫਾਕ ਦੀ, ਸਾਂਝ ਦੀ ਤੇ ਸਰਬੱਤ ਦੇ ਭਲੇ। ਅੱਜ ਲੋੜ ਹੈ ਸਾਨੂੰ, ਅਸੀਂ ਜਿਸ ਸਥਾਨ ਤੇ ਬੈਠੇ ਹਾਂ ਇੱਥੇ ਗੁਰੂ ਸਾਹਿਬ ਨੇ ਝਗੜਾ ਖਤਮ ਕੀਤਾ ਸੀ, ਅਸੀਂ ਵੀ ਗੁਰਮੁਖ ਬੈਸੋ ਸਫਾ ਵਿਛਾਏ ਦੇ ਸਿਧਾਂਤ ਅਨੁਸਾਰ ਆਪਸੀ ਮਤਭੇਦ ਦੂਰ ਕਰੀਏ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਸਮੁੱਚੇ ਸੰਸਾਰ ਦੇ ਭਲੇ ਹਿੱਤ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਇਕੱਠੇ ਹੋਏ। ਤੀਜਾ ਨੁਕਤਾ, ਜਿਵੇਂ ਸਿੰਘ ਸਾਹਿਬ ਹੁਣੇ ਬਚਨ ਸਾਂਝੇ ਕਰ ਰਿਹਾ ਸੀ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤੇ ਅੱਗੇ ਜਾ ਕੇ ਪਾਤਸ਼ਾਹ ਕੀ ਕਹਿੰਦੇ ਆ ਦਸ਼ਮੇਸ਼ ਪਾਤਸ਼ਾਹ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਮੇਰੀਆਂ ਮਾਵਾਂ ਭੈਣਾਂ ਧੀਆਂ ਬੈਠੀਆਂ, ਸਿੱਖੀ ਸਿਦਕ ਦਾ ਨਾਮ ਹੈ। ਸਾਡੇ ਅੰਦਰ ਸਿਦਕ, ਗੁਰੂ ਤੇ ਭਰੋਸਾ ਹੋਵੇ ਤੇ ਜੇ ਗੁਰੂ ਤੇ ਭਰੋਸਾ ਹੈ, ਆਰੇ ਵੀ ਸਾਨੂੰ ਚੀਰ ਨਹੀਂ ਸਕਦੇ, ਸਿੱਖੀ ਅੰਦਰੋਂ ਨਹੀਂ ਕੱਢ ਸਕਦੇ। ਦੇਗਾਂ ਸਾਨੂੰ ਉਬਾਲ ਸਕਦੀਆਂ ਵਾ, ਪਰ ਸਾਡੇ ਜਜ਼ਬਾਤਾਂ ਦੇ ਵਿੱਚੋਂ ਸਿੱਖੀ ਨਹੀਂ ਕੱਢ ਸਕਦੇ। ਅੱਗ ਸਾੜ ਸਕਦੀ ਹੈ, ਪਰ ਸਾਡੇ ਅੰਦਰ ਜਿਹੜੀ ਗੁਰੂ ਨਾਲ ਸਾਂਝ ਹੈ, ਇਹਨੂੰ ਕੋਈ ਨਹੀਂ ਸਾੜ ਸਕਦਾ। ਤੋ ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਾਂ ਕਿ ਗੁਰੂ ਦੇ ਕੋਲੋਂ ਆਪਾਂ ਵੀ ਸਿਰਨ ਦੀ ਦਾਤ ਮੰਗੀਏ, ਸਿਦਕ ਦੀ ਦਾਤ ਮੰਗੀਏ। ਅੱਗੇ ਵੀ ਮੈਂ ਇੱਕ ਦਿਨ ਬੇਨਤੀ ਇਹ ਕੀਤੀ, ਸਿੱਖ ਕੌਮ ਸਮੁੱਚੇ ਸੰਸਾਰ ਦੇ ਅੰਦਰ ਇੱਕ ਮਾਈਨਰ ਮਿਨੋਰਟੀ ਕੌਮ ਹੈ, ਘੱਟ ਤੋਂ ਘੱਟ ਗਿਣਤੀ ਕੌਮ ਹੈ। ਅਸੀਂ ਕਦੀ ਤਰਕ ਵਿੱਚ ਨਹੀਂ ਪੈਣਾ। ਮੈਨੂੰ ਪਤਾ ਹੈ ਅੱਜ ਜਦੋਂ ਲੋਕ ਬਹੁਤੇ ਆਪਣੇ ਆਪ ਨੂੰ ਅਗਾਂਹ ਵਧੂ ਕਹਿੰਦੇ, ਅਸੀਂ ਤਰਕਾਂ ਦੇ ਉੱਤੇ ਆ ਜਾਂਦੇ ਹਾਂ। ਸਾਡੀ ਵਰਗੀ ਘੱਟ ਤੋਂ ਘੱਟ ਗਿਣਤੀ ਕੌਮ ਤਰਕਾਂ ਦੇ ਵਿੱਚ ਪੈ ਕੇ ਆਪਣੇ ਬੇੜੇ ਨੂੰ ਅੱਗੇ ਨਹੀਂ ਲਿਜਾ ਸਕਦੀ। ਉੱਥੇ ਤਾਂ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਵਰਗੀ ਸ਼ਰਧਾ ਚਾਹੀਦੀ ਆ। ਸ਼ਰਧਾ ਦੇ ਨਾਲ ਹੀ ਅਸੀਂ ਇਹਨਾਂ ਚੁਤਰਫਾ ਹੋ ਰਹੇ ਹਮਲਿਆਂ ਤੋਂ ਬਚ ਸਕਦੇ ਹਾਂ, ਗੁਰੂ ਤੇ ਭਰੋਸਾ ਕਰਕੇ। ਤੋ ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਾਤਸ਼ਾਹ ਉਹਨਾਂ ਦੀ ਬਾਣੀ ਦੇ ਉੱਤੇ ਸ਼ਰਧਾ ਰੱਖੀਏ, ਅਕਾਲ ਪੁਰਖ ਦੇ ਉੱਤੇ ਸ਼ਰਧਾ ਰੱਖੀਏ। ਸਾਡੀ ਕੌਮ ਨੇ ਔਖੇ ਤੋਂ ਔਖੇ ਸਮੇਂ ਪਾਰ ਕੀਤੇ। ਕਿਵੇਂ ਪਾਰ ਕੀਤੇ? ਸਾਡਾ ਭਰੋਸਾ ਜਿਹੜਾ ਸੀ ਉਹ ਗੁਰੂ ਉੱਤੇ ਪੂਰਾ ਸੀ। ਸਾਨੂੰ ਭਰੋਸਾ ਹੀ ਪਾਰ ਲੈ ਕੇ ਜਾਵੇਗਾ। ਹੁਣ ਰਾਜਾ ਰਾਮ ਸਿੰਘ ਦਾ ਭਰੋਸਾ ਸੀ ਤੇ ਗੁਰੂ ਇੱਥੇ ਆ ਗਏ ਨਾ। ਤੋ ਮੈਂ ਅਪੀਲ ਕਰਦਾ ਹਾਂ ਸਮੁੱਚੀ ਕੌਮ ਨੂੰ, ਆਪਣੇ ਭਰੋਸੇ ਨੂੰ ਡੋਲਣ ਨਾ ਦਈਏ। ਸਾਡਾ ਗੁਰੂ ਸਾਡੇ ਭਰੋਸੇ ਨੂੰ ਕਦੇ ਵੀ ਐਵੇਂ ਨਹੀਂ ਹੈ ਕਿ ਭਰੋਸਾ ਹੋਵੇ ਤੇ ਗੁਰੂ ਸਾਡੀ ਮਦਦ ਨਾ ਕਰੇ, ਗੁਰੂ ਸਾਡੀ ਮਦਦ ਕਰਦਾ ਹੈ। ਅੱਜ ਜਦੋਂ ਅਸੀਂ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸਾਕਾ ਮਨਾ ਰਹੇ ਹਾਂ। ਅੱਜ ਅਹਿਦ ਕਰਕੇ ਜਾਈਏ, ਸਮੁੱਚੀ ਦੁਨੀਆ ਦੇ ਵਿੱਚ ਰਹਿਣ ਵਾਲੇ ਸਿੱਖ, ਅਸੀਂ ਸੰਸਾਰ ਨੂੰ ਦੱਸੀਏ ਕਿ ਗੁਰੂ ਨਾਨਕ ਦਾ ਘਰ ਸਿਰਫ ਕਹਿੰਦਾ ਹੀ ਨਹੀਂ ਹੈ, ਗੁਰੂ ਨਾਨਕ ਦੇ ਘਰ ਨੇ ਪ੍ਰੈਕਟੀਕਲ ਸਰਬੱਤ ਦੇ ਭਲੇ ਦੇ ਤਹਿਤ ਧਾਰਮਿਕ ਆਜ਼ਾਦੀ ਲਈ, ਤਿਲਕ ਜੰਜੂ ਦੀ ਰਾਖੀ ਲਈ ਉਸ ਵੇਲੇ ਉਹ ਖਤਰੇ ਸੀ। ਮੈਂ ਪਰਸੋਂ ਚੌਥ ਹੀ ਕਸ਼ਮੀਰ ਗਿਆ। ਮੈਂ ਜਦੋਂ ਮਟਨ ਦੀ ਧਰਤੀ ਤੇ ਗਿਆ, ਉੱਥੋਂ ਦਾ ਵਾਤਾਵਰਣ ਬੜੀ ਖਿੱਚ ਪਾਉਂਦਾ ਜਿਵੇਂ ਇੱਥੇ। ਇੱਥੇ ਗੁਰੂ ਨਾਨਕ ਸਾਹਿਬ ਗਏ ਸੀ, ਪੰਡਤ ਬ੍ਰਹਮਦਾਸ ਦੇ ਨਾਲ ਚਰਚਾ ਹੋਈ ਸੀ ਤੇ ਪੰਡਤ ਬ੍ਰਹਮਦਾਸ ਗੁਰੂ ਦੇ ਚਰਨਾਂ ਦੇ ਵਿੱਚ ਝੁਕ ਕੇ ਸਿੱਖ ਬਣਿਆ ਸੀ। ਪਾਤਸ਼ਾਹ ਨੇ ਕਿਹਾ ਸੀ, ਬ੍ਰਹਮਦਾਸ ਪੂਰਾ ਮਿਟ ਗਿਆ? ਉਹਨੇ ਕਿਹਾ ਸੀ ਕਿ ਮੈਂ ਮਿਟ ਗਿਆ। ਪਾਤਸ਼ਾਹ ਨੇ ਆਪ ਨਾਮ ਰੱਖਿਆ ਸੀ ਮਿਟਣ ਤੋਂ ਮਟਨ ਸਾਹਿਬ। ਉਸੇ ਹੀ ਬ੍ਰਹਮਦਾਸ ਦਾ ਪੜਪੋਤਾ ਪੰਡਤ ਕਿਰਪਾ ਰਾਮ ਮਟਨ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਆਇਆ ਸੀ। ਸਾਡੀ ਧਾਰਮਿਕ ਆਜ਼ਾਦੀ ਇਸ ਮੁਲਕ ਦੇ ਲੋਕਾਂ ਦੀ ਖਤਰੇ ਦੇ ਵਿੱਚ ਆ, ਇਹਨਾਂ ਕਸ਼ਮੀਰੀ ਪੰਡਤਾਂ ਤੇ ਸਮੁੱਚੇ ਹਿੰਦੁਸਤਾਨ ਦੇ ਹਿੰਦੂਆਂ ਦੀ ਬਾਂਹ ਫੜੋ। ਤੇ ਗੁਰੂ ਨੇ ਬਾਂਹ ਫੜੀ, ਧਾਰਮਿਕ ਆਜ਼ਾਦੀ ਦੀ ਸ਼ਹਾਦਤ ਦਿੱਤੀ, ਸਰਬੱਤ ਦੇ ਭਲੇ ਲਈ ਸ਼ਹਾਦਤ ਦਿੱਤੀ। ਅੱਜ ਅਸੀਂ ਸਮੁੱਚੀ ਦੁਨੀਆ ਨੂੰ ਦੱਸੀਏ ਕਿ ਗੁਰੂ ਨਾਨਕ ਸਾਹਿਬ ਦਾ ਇਹ ਫਲਸਫਾ ਕਿੱਡਾ ਵੱਡਾ ਹੈ। ਅੱਜ ਵੀ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਸ਼ਤਾਬਦੀ ਦੇ ਸਮਾਗਮ ਸ਼ਹੀਦੀ ਸਾਕੇ ਦੇ ਪੰਜਾਬ ਵਿੱਚੋਂ ਸ਼ੁਰੂ ਹੋ ਚੁੱਕੇ ਨੇ। ਇਸ ਪਾਸਿਓਂ, ਇਸ ਮੁਬਾਰਕ ਧਰਤੀ ਤੋਂ ਕੱਲ੍ਹ ਅੰਮ੍ਰਿਤ ਵੇਲੇ ਨਗਰ ਕੀਰਤਨ ਪ੍ਰਾਰੰਭ ਹੋਣਾ ਹੈ। ਮੈਂ ਮੀਡੀਏ ਦੇ ਰਾਹੀਂ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਨਗਰ ਕੀਰਤਨ ਜਾਣਾ, ਮੈਂ ਸਮੁੱਚੀ ਸਿੱਖ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ, ਜਿੱਥੇ ਵੀ ਨਗਰ ਕੀਰਤਨ ਨਿਕਲੇ ਜਾਵੇ, ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ, ਕਿਉਂਕਿ ਇਹ ਵੱਡਾ ਉਪਰਾਲਾ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਸਿੱਖ ਕੌਮ ਦੀ ਧਾਰਮਿਕ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਦਲ ਪੰਥ, ਸਮੁੱਚੀਆਂ ਸਿੱਖ ਸੰਸਥਾਵਾਂ, ਸੰਪਰਦਾਵਾਂ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਸਾਡੇ ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਵਸਣ। ਆਪਣੇ ਸੁਭਾਅ ਦੇ ਮੁਤਾਬਕ ਸਿਰਫ ਇੱਕ ਮਿੰਟ ਆਪਾਂ ਗੁਰੂ ਸਾਹਿਬ ਦੇ ਬਚਨਾਂ ਦਾ ਸੰਗਤੀ ਰੂਪ ਦੇ ਵਿੱਚ ਜਾਪ ਕਰਾਂਗੇ ਤੇ ਫੇਰ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਜਦੋਂ ਵੀ ਕਿਤੇ ਡਰ ਲੱਗੇ ਕਿਸੇ ਵੀ ਪਾਸਿਓਂ, ਗੁਰੂ ਦਾ ਇਹ ਸ਼ਲੋਕ ਸੁਰਤ ਜੋੜ ਕੇ ਆਪਾਂ ਪੜ੍ਹ ਲੈਣਾ ਹੈ। ਭੈ ਕਾਹੂ ਕਉ ਦੇਤ ਨ, ਭੈ ਕਾਹੂ ਕਉ ਦੇਤ ਨ, ਨਹਿ ਭੈ ਮਾਨ ਧਿਆਨ, ਨਹਿ ਭੈ ਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਮੁੱਚੀ ਕੌਮ, ਸਮੁੱਚੀ ਦੁਨੀਆ ਤੇ ਪੂਰੇ ਮੁਲਕ ਦੇ ਚੇਤਿਆਂ ਦੇ ਵਿੱਚ ਸਦਾ ਰਵੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ, ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਹੜੇ ਗੁਰੂ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ, ਬਾਬਾ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਘਰ ਨੂੰ ਅੱਗ ਲਾ ਕੇ ਗੁਰੂ ਦੇ ਅਦਬ ਦੇ ਲਈ ਗੁਰੂ ਦੇ ਧੜ ਦਾ ਸੰਸਕਾਰ ਕੀਤਾ। ਇਹ ਸਾਰਿਆਂ ਦੇ ਚੇਤਿਆਂ ਦੇ ਵਿੱਚ ਤਵਾਰੀਖ ਰਵੇ। ਇਤਿਹਾਸ ਹਮੇਸ਼ਾ ਸਾਡੀ ਅਗਵਾਈ ਕਰਦਾ ਹੈ। ਜੇ ਇਤਿਹਾਸ ਚੇਤੇ ਆ, ਅਸੀਂ ਕਦੀ ਡੋਲਾਂਗੇ ਨਹੀਂ। ਮੈਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਮੁੱਚੀ ਸੰਗਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਬੈਠੇ ਆ, ਕਾਰ ਸੇਵਾ ਭੂਰੀ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ, ਖਡੂਰ ਸਾਹਿਬ ਤੋਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਛਿਆਨਵੇਂ ਕਰੋੜੀ ਸ਼੍ਰੋਮਣੀ ਬੁੱਢਾ ਦਲ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਅਤੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਸੁਰਜੀਤ ਸਿੰਘ ਜੀ ਭਿੱਟੇਵੜ ਅਤੇ ਹੋਰ ਸਾਡੇ ਸਕੱਤਰ ਜਿਹੜੇ ਨੇ, ਸਮੁੱਚੀ ਸੰਗਤ ਇੱਥੇ ਬੈਠੀ ਆ, ਸਾਰੀ ਹੀ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਵੇਰੇ ਆਪਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਵਾ ਤੇ ਪੂਰਾ ਖਾਲਸਾਈ ਜਾਹੋ ਜਲਾਲ ਦੇ ਨਾਲ ਇਸ ਨਗਰ ਕੀਰਤਨ ਨੂੰ ਪ੍ਰਾਰੰਭ ਕਰਨਾ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਮਾਫੀ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ, ਜਿਹੜੇ ਕਿ ਭਾਵੇਂ ਤੇ ਸਿੱਖ ਬਹੁਤ ਘੱਟ ਹੈ, ਪਰ ਮੈਂ ਬੇਨਤੀ ਕਰਦਾ ਨਾ, ਇੱਕ ਸਿੱਖ ਵੀ ਸਵਾ ਲੱਖ ਵਰਗਾ ਜੇ ਅੰਦਰੋਂ ਗੁਰੂ ਨਾਲ ਜੁੜਿਆ ਹੋਵੇ, ਇੱਕ ਹੀ ਬਹੁਤ ਆ। ਭਾਵੇਂ ਅਸੀਂ ਇੱਥੇ ਬਹੁਤ ਘੱਟ ਗਿਣਤੀ ਚ ਹਾਂ, ਪਰ ਤੁਹਾਡਾ ਗੁਰੂ ਤੇ ਵਿਸ਼ਵਾਸ, ਗੁਰੂ ਤੇ ਭਰੋਸਾ, ਇੱਥੋਂ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀ ਸੰਗਤ, ਇੱਥੋਂ ਦਾ ਪ੍ਰਸ਼ਾਸਨ ਜਿਹੜੇ ਸਹਿਯੋਗ ਦੇ ਰਹੇ ਨੇ, ਭਾਈ ਅਜੈਬ ਸਿੰਘ ਜੀ ਅਭਿਆਸੀ, ਭਾਈ ਜਗਸੀਰ ਸਿੰਘ ਜੀ ਮੰਗਿਆਣਾ, ਸਾਰਿਆਂ ਦਾ ਹੀ ਧੰਨਵਾਦ ਜੀ। ਗੁਰੂ ਕੀ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਭੁੱਲ ਗਲਤੀ ਦੀ ਮਾਫੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।